ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਸ਼ਹੀਦਾਂ ਦੇ ਸਰਤਾਜ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਇੱਕ ਭਾਦਰੋਂ, ਦਿਨ ਸ਼ਨੀਵਾਰ, ਸੋਲਾਂ ਅਗਸਤ ਵੀਹ ਸੌ ਪੱਚੀ। ਕਰੋ ਦਰਸ਼ਨ ਜੀ। ਸਤਨਾਮ ਵਾਹਿਗੁਰੂ। ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ ਬਾਬਾ ਜੀ। ਸਤਨਾਮ ਵਾਹਿਗੁਰੂ। ਜੋ ਜੀਵ ਤੇਰੇ ਦਰ ਤੇ ਆਏ ਸੋ ਰਾਜੀ ਜਾਵੇ। ਨਿਸ਼ਾਨ ਸਾਹਿਬ ਸੱਚਾ ਪਾਤਸ਼ਾਹ। ਸਤਨਾਮ। ਸਰੋਵਰ ਇਸ ਪਾਸੇ, ਸਰੋਵਰ ਦੇ ਦਰਸ਼ਨ, ਦੀਵਾਨ ਹਾਲ, ਉਧਰ ਲੰਗਰ ਹਾਲ ਆ। ਦਿਨ ਰਾਤ ਲੰਗਰ ਚੱਲਦਾ ਜੀ, ਚਾਹ ਪਾਣੀ ਸੱਚੇ ਪਾਤਸ਼ਾਹ, ਰੋਟੀ ਪਾਣੀ, ਬਾਬਾ ਜੀ ਦੀ ਬਹੁਤ ਕਿਰਪਾ। ਸਤਨਾਮ ਵਾਹਿਗੁਰੂ। ਸੱਚਾ ਪਾਤਸ਼ਾਹ, ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸਤਨਾਮ ਵਾਹਿਗੁਰੂ।